ਹਾਂਜੀ।
ਅੱਜ ਦਾ ਮੈਟਰ ਜਿਹੜਾ ਕਿ ਇੱਕ ਸੌ ਪੈਂਹਠ ਨੰਬਰ ਬਟਾ ਚੌਵੀ ਐਫ ਆਈ ਆਰ ਦੇ ਬਾਰੇ ਹੈ, ਜਿਸ ਦੇ ਵਿੱਚ ਕਿ ਪੁਲਿਸ ਵੱਲੋਂ ਐਫ ਆਈ ਆਰ ਤਿੰਨ ਸੌ ਦੋ, ਤਿੰਨ ਸੌ ਸੱਤ ਵਿੱਚ ਕੱਟੀ ਗਈ ਸੀ, ਜਿਹਦੇ 'ਚ ਕੁਛ ਮੁਲਜ਼ਮ ਫੜੇ ਗਏ ਸੀ। ਇੱਕ ਮੁਲਜ਼ਮ ਜਿਹੜਾ ਪੜ ਉਹ ਜੱਦੋ ਜਹਿਦ ਕਰਦੇ ਕਰਾਂਦੇ ਪੁਲਿਸ ਨੇ ਚਲਾਨ ਪੇਸ਼ ਕਰਤਾ। ਜਦੋਂ ਚਲਾਨ ਪੇਸ਼ ਹੋ ਗਿਆ, ਚਾਰਜ ਲੱਗ ਗਿਆ ਤੇ ਪੁਲਿਸ ਦੀ ਜਾਸਤੀ ਹੈ ਕਿ ਯਕਤਰਫਾ ਇੱਕ ਕਾਰਵਾਈ ਕਰਨੀ, ਇਨਕੁਆਇਰੀ ਕਰਨੀ, ਜਦ ਕਿ ਸੈਕੰਡ ਪਾਰਟੀ ਨੂੰ, ਮਦਈ ਨੂੰ ਬੁਲਾਇਆ ਨਹੀਂ ਗਿਆ। ਸੁਪਰੀਮ ਕੋਰਟ ਦੀ ਰੂਲਿੰਗ ਆ ਕਿ ਜਦੋਂ ਵੀ ਕੋਈ ਕੰਪਰੋਮਾਈਜ਼ ਹੁੰਦਾ ਜਾਂ ਕੋਈ ਇਨਕੁਆਇਰੀ ਹੁੰਦੀ ਹੈ, ਦੋਨਾਂ ਪਾਰਟੀਆਂ ਨੂੰ ਸ਼ਾਮਲ ਕੀਤਾ ਜਾਂਦਾ। ਇਹ ਪੁਲਿਸ ਦੀ ਬੜੀ ਵੱਡੀ ਮਾੜੀ ਗੱਲ ਹੈ ਕਿ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਦੇ ਬਾਰੇ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਪੁਲਿਸ ਦੀ। ਔਰ ਦੂਜੇ ਮੁਕੱਦਮੇ ਜਿਹੜੇ ਕਿ ਦਰਖਾਸਤਾਂ ਪੁਲਿਸ ਕੋਲੋਂ ਪਈਆਂ, ਪੁਲਿਸ ਫੈਸਲੇ ਨਹੀਂ ਕਰ ਰਹੀ, ਡਿਲੇ ਕਰ ਰਹੀ ਹੈ, ਉਹਦੇ 'ਚ ਕਮਿਸ਼ਨਰ ਸਾਹਿਬ ਨੂੰ ਵਾਰ-ਵਾਰ ਮਿਲਿਆ ਗਿਆ। ਇਸ ਕਰਕੇ ਅੱਜ ਅਸੀਂ ਕਾਨਫਰੰਸ ਤੁਹਾਡੇ ਰਾਹੀਂ ਸਰਕਾਰ ਤੱਕ ਅਤੇ ਪੁਲਿਸ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਫੈਸਲਾ ਕੀਤੇ ਜਾਣ, ਨਹੀਂ ਤੇ D G P Punjab, D G P law and order ਅਤੇ ਸੀ ਐਮ ਸੀ ਪੀ ਸਾਹਿਬ ਦਾ ਪੁਤਲਾ ਜਲਾਇਆ ਜਾਏਗਾ ਹਫ਼ਤੇ ਦੇ ਵਿੱਚ ਵਿੱਚ, ਜੇ ਨਾ ਕੋਈ ਇਹ ਸਮੱਸਿਆ ਹੱਲ ਕੀਤੀ। ਜੈ ਹਿੰਦ।
ਲਖਵਿੰਦਰ ਕੌਰ। ਮੇਰੇ ਬੇਟੇ ਦੇ ਵੀ ਉੱਥੇ ਸਿੱਖਦੇ ਸੀ, ਜੋ ਜੋ ਜੋਸ਼ੀ ਕੋਲ ਜਾਂਦੇ ਸੀ ਅਤੇ ਜੋਸ਼ੀ ਸਿੱਖਦੇ ਸੀ, ਅਤੇ ਮੁੜ ਕੇ ਬਾਅਦ ਵਿੱਚ ਮੇਰੀ ਨੂੰਹ ਉਹ ਵੀ ਮੁੜ ਕੇ ਸਿੱਖਣ ਲੱਗ ਪਈ, ਆਪਣੇ ਭਰਾਵਾਂ ਨਾਲ ਜਾਂਦੀ ਸੀ ਸਿੱਖਣ। ਉੱਥੇ ਉਹਨ ਉੱਥੇ ਇਹਦੀ ਗੱਲਬਾਤ ਹੋ ਗਈ ਅਤੇ ਉਸ ਤੋਂ ਬਾਅਦ ਉਹਨੇ ਘਰ 'ਚ ਕਲੇਸ਼ ਪਾਉਣਾ ਸ਼ੁਰੂ ਕਰ ਦਿੱਤਾ, ਘਰ 'ਚ ਮੁੰਡੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਅਤੇ ਇੱਕ ਦਿਨ ਮੈਂ ਘਰ ਹੀ ਬੈਠੀ ਸੀ ਅਤੇ ਉਹਨੇ ਨਾਸ਼ਤਾ ਰੋਟੀ ਬਣਾਈ, ਮੁੰਡੇ ਨੂੰ ਦਿੱਤੀ ਆ, ਅਤੇ ਮੁੰਡਾ ਖਾਂਦਿਆਂ ਸਾਰ ਕਹਿੰਦਾ, ਮੇਰਾ ਦਿਲ ਖਰਾਬ ਹੋਣ ਲੱਗ ਪਿਆ, ਮੈਂ ਨਿੰਬੂ ਪਾਣੀ ਬਣਾ ਕੇ ਦੇ। ਉਹਨੇ ਨਿੰਬੂ ਪਾਣੀ ਬਣਾ ਕੇ ਦਿੱਤਾ, ਇੱਕ ਗਲਾਸ ਮੈਨੂੰ ਪਿਆ ਤਾ, ਇੱਕ ਉਹਨੂੰ ਪ੍ਰਿੰਸ ਨੂੰ ਪਿਆ ਤਾ, ਮੇਰੇ ਬੇਟੇ ਨੂੰ। ਪ੍ਰਿੰਸ ਉਸੇ ਵੇਲੇ ਉਲਟੀਆਂ ਕਰਨ ਲੱਗ ਪਿਆ ਨਿੰਬੂ ਪਾਣੀ ਪੀਂਦਿਆਂ ਸਾਰ ਅਤੇ ਜ਼ਮੀਨ 'ਤੇ ਡਿੱਗ ਪਿਆ, ਅਤੇ ਮੈਂ ਵੀ ਉਸੇ ਵੇਲੇ ਉਲਟੀਆਂ ਕਰਨ ਲੱਗ ਪਈ ਹਾਂ ਅਤੇ ਜ਼ਮੀਨ 'ਤੇ ਡਿੱਗ ਪਈ ਹਾਂ। ਮੁੜ ਕੇ ਬਾਅਦ ਵਿੱਚ ਸਾਨੂੰ ਹੋਸਪਿਟਲ ਚੁੱਕ ਕੇ ਲੈ ਗਿਆ, ਇਹਨੇ ਫੜ ਲਿਆ। ਫਿਰ ਵੀਹ ਪੰਜੀ ਦਿਨ ਉਹ ਆਪਣੇ ਪੇਕੇ ਲਾ ਕੇ ਆਈ ਆ। ਫਿਰ ਇਹਨੇ ਆਪਣਾ ਕੋਈ ਪਲਾਨ ਬਣਾਇਆ ਵੀ ਇਹਨਾਂ ਨੂੰ ਮਾਂ ਪੁੱਤਾਂ ਨੂੰ ਪਤਾ ਲੱਗ ਗਿਆ ਵਾ ਅਤੇ ਮੁੰਡੇ ਮੇਰੇ ਨੂੰ ਤਾਂ ਇਹਨਾਂ ਨੇ ਮਾਰ ਦਿੱਤਾ ਵਾ ਜ਼ਹਿਰ, ਵੀ ਜਦੋਂ ਉਹਨੇ ਵੀ ਨਿੰਬੂ ਪਾਣੀ ਦਿੱਤਾ, ਜ਼ਹਿਰ ਉਹਦੇ ਬਹੁਤ ਜ਼ਿਆਦਾ ਫੈਲ ਗਿਆ। ਅਤੇ ਬਾਅਦ ਵਿੱਚ ਮੈਨੂੰ ਇਨਸਾਫ ਚਾਹੀਦਾ। ਮੇਰਾ ਮੁੰਡਾ ਮਰ ਗਿਆ ਵਾ, ਮੇਰਾ ਜਵਾਨ ਪੁੱਤ, ਅਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਇਨਸਾਫ ਚਾਹੀਦਾ।
ਆਲ ਇੰਡੀਆ ਐਂਟੀ ਕੁਰਪਸ਼ਨ ਮੋਰਚਾ, ਆਸ ਪੰਜਾਬ ਪਾਰਟੀ ਵੱਲੋਂ ਸਾਡੇ ਪਾਰਟੀ ਦੇ ਸੁਪਰੀਮੋ ਮਹੰਤ ਰਮੇਸ਼ਾਨੰਦ ਸਰਸਵਤੀ ਦੀ ਅਗਵਾਈ 'ਚ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹੜੀਆਂ ਪੁਲਿਸ ਦੀਆਂ ਵਧੀਕੀਆਂ ਸਾਡੇ ਜਿਹੜੇ ਸਾਡੇ ਕੋਲ ਦਰਖਾਸਤਾਂ ਆਉਂਦੀਆਂ, ਜਿਹੜੇ ਐਫੀਡੇਵਿਟ ਆਉਂਦੇ ਨੇ, ਉਸ ਸੰਬੰਧ ਦੇ ਵਿੱਚ ਪੁਲਿਸ ਨੇ ਜਿਹੜੀ ਵਧੀਕੀਆਂ ਕੀਤੀਆਂ, ਉਹਦੀਆਂ ਐਫ ਆਈ ਕਾਪੀਆਂ ਵੀ, ਨੰਬਰ ਵੀ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਕਿ ਕਿਹੜੇ ਕਿਹੜੇ ਨੰਬਰਾਂ ਦੇ ਵਿੱਚ ਐਫ ਆਈ ਆਰ ਹੋਈ ਹੋਈ ਹੈ। ਮਤਲਬ ਕਿ ਸਾਲ ਸਾਲ ਹੋ ਚੱਲੇ ਨੇ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਕੋਈ ਦਬਾਅ ਹੈ?
ਪੁਲਿਸ ਇਹ ਹੋ ਸਕਦਾ ਕਿ ਮਤਲਬ ਕਿ ਕੋਈ ਉਹਨਾਂ ਤੇ ਦਬਾਅ ਪਿਆ ਹੋਵੇ, ਕਿਉਂਕਿ ਇਹ ਪਰਚੇ ਕਿੰਨਾ ਚਿਰ ਹੋ ਗਿਆ, ਸਾਲ ਸਾਲ ਦੇ ਕਰੀਬ ਕਰੀਬ ਪਰਚੇ ਦਰਜ ਹੋਏ ਨੂੰ ਵੀ ਹੋ ਗਏ ਨੇ। ਕਾਰਵਾਈਆਂ, ਮਤਲਬ ਕਿ ਬੇਟੇ ਦੀ ਡੈਥ ਹੋ ਜੇ, ਜਿਸ ਬੇਟੇ ਦੀ ਡੈਥ ਘਰ 'ਚ ਹੋ ਜੇ, ਉਹਦੇ ਮਾਂ ਪਿਓ ਤੇ ਕੀ ਬੀਤਦੀ ਆ, ਉਹ ਲੋਕ ਨਹੀਂ ਸਮਝ ਸਕਦੇ। ਉਹ ਘਰ 'ਚ ਹੋਈ ਹੈ ਨਾ ਹਾਦਸਾ ਜਿੱਥੇ ਹੋਇਆ, ਉਹ ਸਮਝ ਸਕਦਾ। ਪੁਲਿਸ ਦਾ ਕੀ ਹੈ? ਪੁਲਿਸ ਕੋਈ ਕਾਰਵਾਈ ਕਰੇ ਤੇ ਲੋਕਾਂ ਦਾ ਵਿਸ਼ਵਾਸ ਬਣੇ। ਪੁਲਿਸ ਕਾਰਵਾਈ ਨਹੀਂ ਕਰਦੀ, ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ ਪੁਲਿਸ ਤੋਂ। ਇਸ ਕਰਕੇ ਅੱਜ ਸਾਨੂੰ ਉਲਟੇ ਮਤਲਬ ਕਿ ਜਿਹੜੇ ਪਰਚੇ ਹੋ ਜਾਂਦੇ ਨੇ, ਅੱਜ ਸਾਨੂੰ ਮਜਬੂਰ ਹੋ ਕੇ ਪੁਲਿਸ ਵਧੀਕੀਆਂ ਦੇ ਖਿਲਾਫ ਅੱਜ ਪ੍ਰੈਸ ਕਾਨਫਰੰਸ ਜਿਹੜੀ ਕਰਨੀ ਪੈ ਰਹੀ ਹੈ। ਇਹਦੇ ਵਿੱਚ ਇੱਕ ਇੱਥੇ ਸਾਡੇ ਮੁੰਡਾ ਬੈਠਾ, ਬਿਆਸ ਮੁੰਡਾ ਬੈਠਾ, ਉਹਦੇ ਕੋਲੋਂ ਅੱਜ ਤੋਂ ਪੰਜ ਮਹੀਨੇ ਪਹਿਲਾਂ ਪਰਚਾ ਦਰਜ ਹੋਇਆ ਸਦਰ ਥਾਣੇ ਦੇ ਵਿੱਚ, ਜ਼ੀਰੋ ਜ਼ੀਰੋ ਇਕਤਾਲੀ ਨੰਬਰ ਐਫ ਆਈ ਆਰ ਹੈਗੀ ਉਹਦੀ। ਪੰਜ ਮਹੀਨੇ ਡੇਢ ਲੱਖ ਰੁਪਈਆ ਉਹਨੇ ਖੋਇਆ ਸੀ ਮੁੰਡੇ ਨੇ ਬੈਂਕ ਦੇ ਬਾਹਰੋਂ। ਉਹ ਡੇਢ ਲੱਖ ਦੇ ਨਾਲ ਤਿੰਨ ਬੰਦੇ ਹੋਰ ਹੈਗੇ ਸੀ। ਨਾ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਤੇ ਨਾ ਤਿੰਨ ਬੰਦਿਆਂ ਦਾ ਮਤਲਬ ਕਿ ਵਿੱਚ ਐਡ ਕੀਤੇ ਨੇ। ਹਾਲੇ ਤੱਕ ਜ਼ੁਲਮ 'ਚ ਵਾਧਾ ਕੋਈ ਨਹੀਂ ਕੀਤਾ। ਧਾਰਾਵਾਂ ਜਿਹੜੀਆਂ ਖੋਹ ਦੀਆਂ ਹੁੰਦੀਆਂ, ਉਹ ਕੋਈ ਨਹੀਂ ਲੱਗੀਆਂ, ਦੂਸਰੀਆਂ ਧਾਰਾਂ ਲਾ ਕੇ ਪਰਚਾ ਦਰਜ ਕਰਤਾ। ਕਿੰਨੀ ਵਾਰੀ ਅਸੀਂ ਮਿਲੇ ਹਾਂ ਐਸ ਐਚ ਓ ਸਾਹਿਬ ਨੂੰ, ਪਹਿਲਾਂ ਹਰਿੰਦਰ ਸੀ, ਉਹਨਾਂ ਨੂੰ ਮਿਲੇ, ਇਹ ਜਿਹੜੇ ਹੁਣ ਬੈਠੇ ਨੇ ਐਸ ਐਚ ਓ ਸਾਹਿਬ, ਲਗਾਤਾਰ ਚਾਰ ਦਿਨ ਤੋਂ ਮੇਰੇ ਨਾਲ ਫੋਨ ਤੇ ਕੰਟੈਕਟ ਹੋ ਰਿਹਾ। ਮੈਂ ਦੇਖਦਾ ਕਰਦਾ, ਪਤਾ ਨਹੀਂ ਕਿਹੜਾ ਉਹਨਾਂ ਦੇ ਉੱਤੇ ਦਬਾਅ ਇਹੋ ਜਿਹਾ ਪਿਆ ਪੁਲਿਸ ਦੇ ਉੱਤੇ ਕਿ ਜਿਹੜਾ ਬੰਦੇ ਨੂੰ ਚੁੱਕਦੇ ਨਹੀਂ ਪਏ। ਇਹ ਛੋਟੇ ਕੇਸ 'ਚ ਨਹੀਂ ਚੁੱਕਦੇ ਪਏ ਤੇ ਮਰਡਰ ਦੇ ਕੇਸ 'ਚ ਕੀ ਬੰਦਾ ਹੈਗਾ, ਇਹ ਸਾਡੀ ਸਮਝ ਤੋਂ ਬਾਹਰ ਆ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ, ਜਿਹੜੀਆਂ ਵਧੀਕੀਆਂ ਸਾਡੇ ਮੈਂਬਰਾਂ ਨਾਲ ਸਾਡੇ ਕੋਲ ਜਿਹੜੀ ਸ਼ਿਕਾਇਤਾਂ, ਉਹ ਜਿਹੜੀਆਂ ਵਧੀਕੀਆਂ ਹੋਈਆਂ, ਉਸ ਦਾ ਇਨਸਾਫ ਜਲਦੀ ਤੋਂ ਜਲਦੀ ਦਿੱਤਾ ਜਾਵੇ। ਜੇ ਨਾ ਇਨਸਾਫ ਮਿਲਿਆ ਤੇ ਜਿਸ ਤਰ੍ਹਾਂ ਸਾਡੇ ਮਹੰਤ ਜੀ ਨੇ ਕਿਹਾ ਕਿ ਆਪਾਂ ਡੀਜੀਪੀ ਸਾਹਿਬ ਦਾ, ਸੀਪੀ ਸਾਹਿਬ ਦਾ ਜਿਹੜਾ ਪੁਤਲਾ ਫੂਕਾਂਗੇ, ਉਹ ਜਿਹੜੀ ਡੇਟ ਆਪਾਂ ਤੁਹਾਨੂੰ ਦੱਸ ਦਿਆਂਗੇ, ਜਿਸ ਦਿਨ ਆਪਾਂ ਕਰਨਾ, ਉਹ ਤੁਹਾਨੂੰ ਡੇਟ ਦੱਸ ਦਿੱਤੀ ਜਾਏਗੀ, ਉਸ ਦੀ ਕੀਤਾ ਜਾਏਗਾ।
ਜਿਹੜਾ ਏਜੰਟ ਆ, ਜਿਹੜਾ ਐਸਪੀ ਸਾਹਿਬ ਦਾ ਏਜੰਟ, ਜਿਹੜਾ ਕਿ ਏਡੀਸੀਪੀ ਸਿਟੀ, ਜਿਹੜੇ ਕਿ ਬਹੁਤ ਲੰਮੇ ਸਮੇਂ ਦੇ ਵਿੱਚ ਉਹਦੀ ਅ, ਵਿਆਜੜੀਆਂ ਠੱਗੀਆਂ ਨਾਲ, ਦਲਾਲਾਂ ਦੇ ਨਾਲ, ਜਿੰਨਾ ਕਿ ਉਹਨਾਂ ਦੀ ਮਿਲੀ ਭੁਗਤ, ਉਹਨਾਂ ਦਾ ਹੀ ਪੈਸਾ ਜਿਹੜਾ ਇਨਵੈਸਟਮੈਂਟ ਕਰ ਰਹੇ ਨੇ ਜਿਹੜੇ ਦਲਾਲ। ਅਸੀਂ ਫੋਨ ਕਰੀਏ ਪੁਲਿਸ ਅਫਸਰਾਂ ਨੂੰ, ਸਾਡਾ ਫੋਨ ਨਹੀਂ ਚੁੱਕਦੇ। ਤੇ ਜਿਹੜਾ ਕਿ ਉਹਨੇ ਸਾਡੇ ਸਾਹਮਣੇ ਇੱਕ ਬੈਲ ਮਾਰੀ ਤੇ ਐਸਪੀ ਸਾਹਿਬ ਨੇ ਕਿਹਾ, "ਹਾਂਜੀ ਭਾਜੀ, ਕੀ ਹਾਲ ਜੇ?" ਤੇ ਜਿਹੜੇ ਕਿ ਉਹਨੇ ਕਿਹਾ ਵੀ ਇਹ ਇੱਦਾਂ ਹੈਗੀ ਦਰਖਾਸਤ, ਇਹਨਾਂ ਦੇ ਬਿਆਨ ਨਾ ਲਿਖੋ। ਤੇ ਉਹ ਆਈਓ ਨੂੰ ਸਾਡੇ ਸਾਹਮਣੇ ਸਪੀਕਰ ਔਨ ਤੇ ਐਸਪੀ ਏਡੀਸੀਪੀ ਸਿਟੀ ਦਾਬੇ ਮਾਰ ਕੇ ਕੁੰਦਨ ਲਾਲ ਏਐਸਆਈ ਨੂੰ ਬਿਆਨ ਲੈਣ ਤੋਂ ਇਨਕਾਰ ਕਰਤਾ, ਨਾ ਕਾਰਵਾਈ ਕੀਤੀ। ਦੋਸ਼ੀ ਨੂੰ ਪੁਲਿਸ ਦੀ ਹਿਰਾਸਤ ਵਿੱਚੋਂ ਦੀ ਜਿਹੜਾ ਵਿਆਜੜੀਆ ਜਿਹੜਾ ਦਲਾਲ ਸੀਗਾ ਪੁਲਿਸ ਦਾ, ਅਫਸਰਾਂ ਦਾ, ਉਹ ਆਪਣੇ ਨਾਲ ਲੈ ਕੇ ਚਲਾ ਗਿਆ। ਇਹ ਬਹੁਤ ਸ਼ਰਮ ਦੀ ਗੱਲ ਹੈ, ਜਿਹਦੇ ਵਿੱਚ ਮੈਡਮ ਐਸ ਐਚ ਓ ਨੇ ਵੀ ਉਹਦੀ ਬੜੀ ਉਹਦੀ ਵੀ ਨਿੰਦਾ ਕੀਤੀ ਆ ਵੀ ਡਾਕਟਰ ਸਚਿਨ ਅਰੋੜਾ ਜੀ ਨੇ, ਜਿਨ੍ਹਾਂ ਦਾ ਕੈਮਿਸਟ ਸ਼ੋਪ ਲਾਹੌਰੀ ਗੇਟ ਦੇ ਅੰਦਰ ਹੈਗਾ ਭੀੜੇ ਬਾਜ਼ਾਰ ਦੇ ਵਿੱਚ, ਉਹਨਾਂ ਵੱਲੋਂ ਦਰਖਾਸਤ ਆਲ ਇੰਡੀਆ ਐਂਟੀ ਕਰਪਸ਼ਨ ਮੋਰਚੇ ਨੂੰ ਐਫੀਡੇਵਿਟ ਦਿੱਤਾ ਗਿਆ ਸੀ, ਜਿਹਦੇ ਵਿੱਚ ਜਿਹਦੇ ਵਿੱਚ ਆਪਾਂ ਉਹਨਾਂ ਨੂੰ ਪੂਰੇ ਸਬੂਤ, ਪੂਰੇ ਰਿਕਾਰਡ, ਸਤਾਰਾਂ ਹਜ਼ਾਰ ਦੀ ਉਹਨਾਂ ਨੂੰ ਟ੍ਰਾਂਜੈਕਸ਼ਨ ਵੀ ਦਿੱਤੀ, ਸੀ ਪੀ ਸਾਹਿਬ ਵੀਡੀਓ ਵੀ ਦਿੱਤੀ, ਜਿਹਦੇ ਜਿਹਦੇ ਵਿੱਚ ਸਾਰਾ ਕੁਝ ਮੰਨਿਆ ਕਿ ਮੈਂ ਚੈੱਕ ਇਹਨੂੰ ਨਹੀਂ ਦਿੱਤੇ, ਮੈਂ ਚੈੱਕ ਫਲਾਣੇ ਬੰਦੇ ਨੂੰ ਦਿੱਤੇ ਆ, ਉਹ ਫਲਾਣਾ ਬੰਦਾ ਹੀ ਚੈੱਕ 'ਚੋਂ ਪੈਸੇ ਖਾ ਗਿਆ ਡਾਕਟਰ ਸਚਿਨ ਦੇ ਨਾਂ 'ਤੇ ਅਤੇ ਅੱਠ ਲੱਖ ਰੁਪਈਆ।
ਵੀਡੀਓ ਵੀਡੀਓ ਕਿ ਚੈੱਕ ਡੈਮੇਜ
ਅਤੇ ਉਹ ਵੀ ਇਹ ਪੁਲਿਸ ਦੀ ਰਲਾ ਮਿਲੀ ਸਾਰੀ ਚ ਚੱਲ ਚੱਲਦੀ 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 ਅੱਜ ਛੇ ਤੋਂ ਸੱਤ ਮਹੀਨੇ ਹੋ ਗਏ ਨੇ, ਜਿਹੜੇ ਕਿ ਦਰਖਾਸਤੀਆਂ ਨੂੰ ਨਾ ਤਾਂ ਸੀ ਪੀ ਸਾਹਿਬ ਆਪਣੇ ਦਫ਼ਤਰ 'ਚ ਮਿਲਦੇ ਨੇ।
ਫਾਈਟਰ ਫਾਈਟਰ
ਜੇ ਆਪਣੇ ਦਫ਼ਤਰ 'ਚ ਚਾਰ ਪੰਜ ਵਜੇ ਨਾਲ ਜੇ ਆਉਂਦੇ ਹੀ ਆ ਅਤੇ ਆਪਣੇ ਝੀਤੇ ਵੀ ਆਈ ਪੀ ਬੰਦਿਆਂ ਨਾਲ ਚਾਹਵਾਂ ਪੀਂਦੇ ਨੇ ਅਤੇ ਨਾਲੇ ਹੀ ਨਿਕਲ ਜਾਂਦੇ ਨੇ। ਸਰਕਾਰ ਵੱਲੋਂ ਮੰਗ ਕਰਦੇ ਹਾਂ ਸੀ ਬੀ ਆਈ ਦੀ ਇਨਕੁਆਇਰੀ ਕਰਕੇ ਇਹਦੇ ਪੂਰੇ ਤੱਥ ਜਿਹੜੇ ਨੇ ਉਹਨੂੰ ਲੱਭੇ ਜਾਣ ਅਤੇ ਇਨਕੁਆਇਰੀ ਜਿਹੜੀ ਆ ਇਹ ਜਿਹੜੀ ਕੈਂਸਲ ਕੀਤੀ ਜਾਵੇ ਅਤੇ ਸਹੀ ਢੰਗ ਨਾਲ ਜਿਹੜੀ ਇਨਕੁਆਇਰੀ ਕੀਤੀ ਜਾਵੇ।
ਇਸੇ ਤਰ੍ਹਾਂ।
ਇਸੇ ਤਰ੍ਹਾਂ ਹੀ ਇੱਕ ਹੋਰ ਮੁਕੱਦਮਾ ਜਿਹੜਾ ਇੱਕ ਕੇਸ ਕੱਲ੍ਹ ਰਾਤ ਦਾ ਸੀ ਡਿਵੀਜ਼ਨ ਥਾਣੇ ਵਿਕਰਮ ਕੁਮਾਰ ਵੱਲੋਂ ਦਰਖਾਸਤਕਰਤਾ ਵੱਲੋਂ ਇੱਕ ਦਰਖਾਸਤ ਦਿੱਤੀ ਗਈ, ਜਿਹੜਾ ਕਿ ਨੰਬਰੀ ਦਰਖਾਸਤ ਪੁਲਿਸ ਕਮਿਸ਼ਨਰ ਵੱਲੋਂ ਨੰਬਰੀ ਦਰਖਾਸਤ ਚਾਰ ਪੰਜ ਮਹੀਨਿਆਂ ਤੋਂ ਪੈਂਡਿੰਗ ਪਈ ਸੀ ਪੈਂਡਿੰਗ ਪਈ ਅਤੇ ਜਿਹਦੀ S H O gate C division madam ਨੇ ਪਰਚੇ ਦੇ ਆਰਡਰ ਦੇ ਤੇ ਏ ਐਸ I ਆਈ ਓ ਜਿਹੜਾ ਸੀ ਕੁੰਦਨ ਲਾਲ, ਉਹਨਾਂ ਨੂੰ ਆਰਡਰ ਦੇ ਤੇ ਵੀ।